ਹਾਂਜੀ ਦੋਸਤੋ, ਸੋਹਣ ਵੀਰੂ ਟਰੈਵਲ ਵਲੌਗ ਤੇ ਅੱਜ ਫੇਰ ਇੱਕ ਵਾਰ ਤੁਹਾਡਾ ਸਵਾਗਤ ਹੈ। ਦੋਸਤੋ, ਆਪਾਂ ਅੱਜ ਦਰਸ਼ਨਾਂ ਲਈ ਆਏ ਹਾਂ ਸੰਤ ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲੇ ਦੇ ਜਨਮ ਦਿਹਾੜੇ ਪੰਜ ਅਗਸਤ ਦੋ ਹਜ਼ਾਰ ਪੱਚੀ, ਆਲੋਵਾਲ ਪਿੰਡ, ਜਿੱਥੇ ਉਹਨਾਂ ਦਾ ਜਨਮ ਸਥਾਨ ਹੈ, ਤੇ ਇੱਥੇ ਦੀਆਂ ਰੌਣਕਾਂ ਅੱਜ ਤੁਹਾਨੂੰ ਦਿਖਾਉਂਦੇ ਆ। ਤੇ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਓ, ਤਾਂ ਕਿ ਸੰਤ ਬਾਬਾ ਈਸਰ ਸਿੰਘ ਨੂੰ ਚਾਹੁਣ ਵਾਲੇ ਵਿਦੇਸ਼ਾਂ 'ਚ ਬੈਠੇ ਜਾਂ ਜੋ ਵੀ ਸੰਗਤ ਇੱਥੇ ਨਹੀਂ ਪਹੁੰਚ ਸਕੀ, ਉਹ ਵੀ ਇਸ ਪੂਰੇ ਜੋ ਇਹਦੇ ਸਮਾਗਮ ਚੱਲ ਰਹੇ ਨੇ ਆਪਣੇ ਜਨਮ ਦਿਹਾੜੇ ਦੇ, ਉਹਨਾਂ ਦਾ ਆਨੰਦ ਮਾਣ ਸਕਣ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਆ ਅੱਗੇ ਇੱਥੇ ਦੇ ਜੋ ਵੀ ਚੱਲ ਰਹੇ ਨੇ ਹਾਲਾਤ। ਆਓ ਜੀ। ਦੇਖੋ ਜੀ, ਇਹ ਲੰਗਰ ਹੈ ਜਿਹੜਾ, ਇਹ ਸੰਧਨੌਲੀ ਪਿੰਡ ਦੇ ਨੇੜੇ ਹੈ। ਕਿਹੜੇ ਕਿਹੜੇ ਪਿੰਡਾਂ ਦਾ ਲੰਗਰ ਹੈ ਇਹ ਤੁਸੀਂ ਦੇਖ ਰਹੇ ਹੋ। ਛਬੀਲ ਲਾਈ ਹੈ, ਰਾਮਪੁਰ ਸਾਹੀਵਾਲ ਦੇ ਲੋਕਾਂ ਨੇ ਲਾਈ ਹੈ। ਦੇਖੋ ਤੁਸੀਂ, ਇਹ ਦੋਨੋਂ ਸਾਈਡਾਂ ਦੇ ਉੱਪਰ ਟ੍ਰੈਫਿਕ ਰੁਕ ਕੇ ਇੱਥੇ ਲੰਗਰ ਛਕਦੀ ਹੈ। ਦੇਖੋ, ਗੱਡੀਆਂ ਨੂੰ ਰੋਕ ਰੋਕ ਵੀਰ ਜੀ ਜਿਹੜੀ ਛਬੀਲ ਤੋਂ ਪਾਣੀ ਪਿਲਾਉਂਦੇ ਨੇ। ਇਹ ਜਗ੍ਹਾ ਆਲੋਵਾਲ ਤੋਂ ਲਗਭਗ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਦੇਖੋ, ਗੱਡੀਆਂ ਦੀ ਪਾਰਕਿੰਗ ਲਈ ਇੱਥੇ ਜਗ੍ਹਾ ਬਣਾਤੀ, ਤਾਂ ਕਿ ਗੱਡੀਆਂ ਇੱਥੇ ਪਾਰਕ ਕਰਕੇ ਸੰਗਤਾਂ ਅੱਗੇ ਮਹਾਰਾਜ ਦੇ ਜਿਹੜਾ ਜਨਮ ਦਿਹਾੜੇ ਨੂੰ ਮਨਾਉਣ ਲਈ ਪਹੁੰਚ ਸਕਣ। ਦੇਖੋ, ਦੂਰੋਂ ਦੂਰੋਂ ਸੰਗਤ ਆ ਰਹੀ ਹੈ। ਦੇਖੋ ਕਿੰਨਾ ਜ਼ਿਆਦਾ ਜਿਹੜਾ ਇਕੱਠ ਸੰਗਤ ਦਾ ਵੱਧ ਰਿਹਾ। ਆਹ ਦੇਖੋ ਜੀ, ਨਹਿਰ ਦੇ ਕਿਨਾਰੇ ਲੌਟ ਪਿੰਡ, ਲੌਟ ਪਿੰਡ ਨਹਿਰ ਦੇ ਕਿਨਾਰੇ ਵੱਡੇ ਵੱਡੇ ਹੋਰਡਿੰਗ ਲੱਗੇ ਨੇ ਬਾਬਾ ਜੀ ਦੇ ਜਨਮ ਦਿਨ ਨੂੰ ਮਨਾਉਣ ਵੇਲੇ। ਦੇਖੋ, ਇੱਥੇ ਵੀ ਸੜਕ ਦੇ ਉੱਪਰ ਲੰਗਰ ਲਾਇਆ, ਜਿੱਥੇ ਸੰਗਤ ਰੁਕਦੀ ਹੈ ਤੇ ਇੱਥੇ ਜਲ ਪਾਣੀ ਛਕ ਕੇ ਫੇਰ ਅੱਗੇ ਜਾਂਦੀ ਹੈ। ਦੇਖੋ ਤੁਸੀਂ, ਇਹ ਲੌਟ ਅੱਡੇ ਦੇ ਵਿੱਚ ਜਿਹੜਾ ਲੰਗਰ ਚੱਲ ਰਿਹਾ। ਦੇਖੋ ਤੁਸੀਂ, ਜਿਹੜੀ ਮੇਨ ਰੋਡ ਵਾਲੀ ਟ੍ਰੈਫਿਕ ਹੈ ਉਹਨੂੰ ਡਾਇਵਰਟ ਕਰਤਾ। ਇੱਧਰ ਦੇਖੋ, ਸਾਹਮਣੇ ਬੋਰਡ ਤੁਹਾਨੂੰ ਲਿਖਿਆ ਦਿਖਾਈ ਦੇ ਰਿਹਾ, ਧਨੌਰਾ ਧਨੌਰੀ ਵੱਲ, ਤੇ ਉਥੋਂ ਡਾਇਵਰਟ ਕਰਤਾ ਤੇ ਸੰਗਤ ਫਿਰ ਇੱਧਰ ਦੀ ਲੰਘਦੀ ਆ ਜਿਹੜੀ ਬਾਹਰ ਜਿਨ੍ਹਾਂ ਨੇ ਪਟਿਆਲੇ ਨੂੰ ਜਾਣਾ। ਆਹ ਦੇਖੋ, ਇੱਥੇ ਕਿਵੇਂ ਟ੍ਰੈਫਿਕ ਦਾ ਜਿਹੜਾ ਜਾਮ ਲਵਾਤਾ ਇਹਨਾਂ ਨੇ, ਕਿਉਂਕਿ ਟ੍ਰੈਫਿਕ ਇੱਥੇ ਸਟਕ ਹੋ ਗਈ। ਦੇਖੋ ਤੁਸੀਂ, ਆਹ ਦੇਖੋ ਜੀ, ਬਹੁਤ ਜੱਦੋ ਜਹਿਦ ਨਾਲ ਇੱਥੋਂ ਆਪਾਂ ਨੇ ਸਿੱਧਾ ਕੱਢਿਆ ਆਲੋਵਾਲ ਨੂੰ ਜਿਹੜਾ ਰਸਤਾ ਜਾਂਦਾ ਮੇਨ ਰੋਡ, ਕਿਉਂਕਿ ਇੱਥੇ ਟ੍ਰੈਫਿਕ ਨੂੰ ਇਹ ਡਾਇਵਰਟ ਕਰਦੇ ਨੇ। ਦੇਖੋ ਤੁਸੀਂ, ਬਹੁਤ ਜ਼ਿਆਦਾ ਸੰਗਤ ਆਈ ਹੈ, ਇਸ ਕਰਕੇ ਸਮੱਸਿਆਵਾਂ ਨੇ ਇਹ। ਆਹ ਦੇਖੋ ਜੀ, ਇੱਥੇ ਤੱਕ ਆਉਂਦੀਆਂ ਨੇ ਗੱਡੀਆਂ। ਸਾਹਮਣੇ ਦੇਖੋ ਤੁਸੀਂ ਕਿਵੇਂ ਸਟਕ ਹੋ ਰਹੀ ਆ ਜਿਹੜੀ ਟ੍ਰੈਫਿਕ ਹੈ, ਮਤਲਬ ਪੂਰਾ ਰਸ਼ ਪੈ ਰਿਹਾ ਇਸ ਟਾਈਮ। ਦੇਖੋ ਕਿਵੇਂ ਜਿਹੜੀਆਂ ਸੰਗਤਾਂ ਨੇ ਤੁਰੀਆਂ ਜਾ ਰਹੀਆਂ ਨੇ। ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਬਾਬਿਆਂ ਦੇ ਜਨਮ ਦਿਹਾੜੇ ਦੀਆਂ ਰੌਣਕਾਂ ਨੇ ਇਹ। ਪੰਜ ਤਰੀਕ। ਆਹ ਦੇਖੋ ਜੀ, ਇੱਥੇ ਪਹਿਲੀ ਜਿਹੜੀ ਕਾਰ ਪਾਰਕਿੰਗ ਉਹ ਤੁਸੀਂ ਦੇਖ ਰਹੇ ਹੋ ਸਾਹਮਣੇ, ਪਹਿਲੀ ਕਾਰ ਪਾਰਕਿੰਗ ਹੈ। ਇੱਥੇ ਕਾਰਾਂ ਪਾਰਕ ਕਰਕੇ ਫੇਰ ਸੰਗਤ ਅੱਗੇ ਜਾਂਦੀ ਹੈ। ਦੇਖੋ ਤੁਸੀਂ, ਇਹ ਵੀਰ ਟ੍ਰੈਫਿਕ ਨੂੰ ਡਾਇਵਰਟ ਕਰ ਰਹੇ ਨੇ ਸਾਈਡ ਤੇ ਨੂੰ। ਹੁਣ ਆਪਾਂ ਚੱਲਾਂਗੇ ਅੱਗੇ।
ਅੰਦਰ ਲਾ ਦਿਓ ਜੀ ਪਾਰਕਿੰਗ 'ਚ।
ਅੰਦਰ ਲਾ ਦਈਏ?
ਹਾਂਜੀ।
ਅੱਗੇ ਜਾਣਾ?
ਅੱਗੇ ਜਾਮ ਬਹੁਤ ਆ ਜੀ।
ਹਾਂ, ਬਸ ਜਾਣਾ ਮੀਡੀਆ ਵੱਲੋਂ ਆ।
ਮੀਡੀਆ ਚਲੇ ਜਾਓ, ਫਿਰ ਦਿੱਕਤ ਨਹੀਂ ਕੋਈ। ਵੈਸੇ ਜਾਮ ਆ, ਤੁਹਾਨੂੰ ਤਾਂ ਦੱਸਿਆ ਸੀ।
ਦੋਸਤੋ, ਮੀਡੀਆ ਵੱਲੋਂ ਹੋਣ ਕਰਕੇ ਆਪਾਂ ਨੂੰ ਥੋੜਾ ਜਿਹਾ ਅੱਗੇ ਜਾਣਾ ਅਲਾਉ ਕਰਤਾ। ਇੱਥੇ ਜਿਹੜਾ ਪਾਰਕਿੰਗ ਲਈ ਰੋਕਦੇ ਸੀਗੇ ਵੀਰ। ਇਹ ਦਾ ਲੰਗਰ ਚੱਲ ਰਿਹਾ। ਦੇਖੋ ਸਾਈਡ ਤੇ ਫਰੂਟੀਆਂ ਮਿਲਦੀਆਂ। ਦੇਖੋ ਸੰਗਤ ਫਰੂਟੀਆਂ ਲੈ ਲੈ ਕੇ ਆ ਰਹੀ ਹੈ। ਸਾਹਮਣੇ ਦੇਖੋ, ਇਹਨਾਂ ਨੇ ਲਿਖ ਕੇ ਲਾਇਆ ਫਰੂਟੀਆਂ ਦਾ ਲੰਗਰ।
ਇਹ ਦੇਖੋ ਜੀ, ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਹੁਣ ਆਪਾਂ ਇਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਵੱਲ ਜਾ ਰਹੇ ਹਾਂ। ਇੱਥੋਂ ਕਾਰਾਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਜਾ ਰਹੀਆਂ ਨੇ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਪਾਰਕਿੰਗ, ਬਹੁਤ ਖੁੱਲੀ ਪਾਰਕਿੰਗ ਹੈ ਜਿੱਥੇ ਇਹ ਪਰਚੀ ਦਿੱਤੀ ਜਾਂਦੀ ਹੈ। ਤੁਹਾਨੂੰ ਦਿਖਾਉਂਦੇ ਆ ਅਸੀਂ। ਆਹ ਦੇਖੋ, ਇਹ ਕਾਰ ਸਟੈਂਡ ਦੀ ਪਰਚੀ ਹੈ ਤੇ ਇਹਦੇ ਉੱਤੇ ਵਹੀਕਲ ਦਾ ਨੰਬਰ ਲਿਖਿਆ ਗਿਆ ਤੇ ਨਾਲ ਪਰਚੀ ਦਾ ਨੰਬਰ ਹੈ।
ਅੱਗੇ ਕਰੋ ਗੱਡੀ, ਅੱਗੇ।
ਹੌਲੀ ਹੌਲੀ ਸੰਗਤ ਜਿਹੜੀ ਆਉਂਦੀ ਹੈ ਤੇ ਇੱਥੋਂ ਪੈਦਲ ਰਸਤਾ ਵੀ ਇਹਦੇ ਵਿੱਚ ਦੀ ਬਣਾਤਾ। ਦਿਖਾਉਂਦੇ ਆ ਤੁਹਾਨੂੰ ਹੁਣ ਸਾਰਾ ਜੋ ਵੀ ਅੱਜ ਸੰਤ ਬਾਬਾ ਈਸਰ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਰੌਣਕਾਂ ਨੇ। ਪੰਜ ਤਰੀਕ ਅੱਜ। ਦੇਖੋ ਤੁਸੀਂ, ਬਹੁਤ ਵਧੀਆ ਜਿਹੜਾ ਸੰਗਤ ਦਾ ਇਕੱਠ ਹੈ, ਬਹੁਤ ਭਾਰੀ। ਦੇਖੋ ਜੀ, ਇੱਥੋਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਗੱਡੀਆਂ ਦੀ ਐਂਟਰੀ ਹੈ ਉਹ ਦੇਖ ਰਹੇ ਹੋ ਤੁਸੀਂ। ਇਧਰ ਵੀਰ ਕਰ ਰਹੇ ਨੇ ਸੇਵਾ, ਦੇਖੋ ਸੰਗਤ ਪੂਰੀ ਸੇਵਾ 'ਚ ਹੈ। ਉਧਰ ਦੇਖੋ ਸਾਹਮਣੇ ਕਿਵੇਂ ਰੱਸੀਆਂ ਲਾ ਲਾ ਕੇ, ਕਿਵੇਂ ਰੱਸੀਆਂ ਨੂੰ ਲਾ ਲਾ ਕੇ ਟ੍ਰੈਫਿਕ ਨੂੰ ਰੈਗੂਲੇਟ ਕੀਤਾ ਜਾ ਰਿਹਾ ਹੈ। ਜਿਸ ਸਾਈਡ ਦੇ ਉੱਪਰ ਗੱਡੀਆਂ ਪਾਰਕ ਕਰਾਉਣੀਆਂ ਨੇ, ਉਹ ਸਾਈਡ ਦੇ ਵੱਲ ਨੂੰ ਜਿਹੜੀਆਂ ਰੱਸੀਆਂ ਲਾ ਕੇ ਡਾਇਰੈਕਸ਼ਨ ਦਿੱਤੀ ਜਾ ਰਹੀ ਹੈ। ਦੇਖੋ ਤੁਸੀਂ ਪੂਰਾ ਨਜ਼ਾਰਾ ਦੇਖੋ, ਇਹ ਲੰਗਰ ਦੇ ਨਾਲ ਲੱਗਦੀ ਪਿੱਛੇ ਪਾਰਕਿੰਗ ਦਾ ਨਜ਼ਾਰਾ ਜੀ, ਗੁਰਦੁਆਰਾ ਸਾਹਿਬ ਦੇ ਜਿਹੜਾ ਬੈਕ ਸਾਈਡ ਤੇ। ਆਹ ਦੇਖੋ ਜੀ, ਇਹ ਆਪਣੇ ਵੀਰ ਇੱਥੇ ਟ੍ਰੈਫਿਕ ਨੂੰ ਰੈਗੂਲੇਟ ਕਰ ਰਹੇ ਨੇ ਤੇ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਪਾਰਕਿੰਗ ਬਣੀ ਹੈ ਸਾਰੀ, ਦੇਖੋ ਤੁਸੀਂ ਕਿੰਨੀ ਵੱਡੀ ਪਾਰਕਿੰਗ ਹੈ। ਇੱਥੋਂ ਇੰਨੇ ਇਕੱਠ ਹੋਣ ਦੇ ਬਾਵਜੂਦ ਗੱਡੀਆਂ ਆ ਵੀ ਰਹੀਆਂ ਨੇ ਤੇ ਜਾ ਵੀ ਰਹੀਆਂ ਨੇ। ਇਹ ਇਹ ਵੀਰਾਂ ਦੀ ਸਦਕਾ ਇਹਨਾਂ ਨੇ ਬਹੁਤ ਵਧੀਆ ਜਿਹੜੀ ਟ੍ਰੈਫਿਕ ਨੂੰ ਰੈਗੂਲੇਟ ਕੀਤਾ ਤੇ ਸਾਰੀ ਸੰਗਤ ਬਹੁਤ ਈਜ਼ੀਲੀ ਦਰਸ਼ਨ ਕਰ ਸਕੀ ਹੈ। ਤੁਸੀਂ ਦਵੋ। ਹਾਂਜੀ ਦੋਸਤੋ, ਹੁਣ ਆਪਾਂ ਪਹੁੰਚੇ ਹਾਂ ਜਿਹੜਾ ਮਹੌਲੀ ਕਲਾਂ ਦਾ ਲੰਗਰ ਹੈ। ਇਹ ਵੱਡੇ ਲੰਗਰਾਂ ਦੇ ਵਿੱਚੋਂ ਲੰਗਰ ਹੈ ਤੇ ਇੱਥੇ ਜਿਹੜੇ ਸੇਵਾਦਾਰ ਸੇਵਾ ਕਰਦੇ ਨੇ ਉਹ ਵੀਰ ਜੀ ਆਪਾਂ ਨੂੰ ਦੱਸਣਗੇ ਵੀ ਮਹੌਲੀ ਕਲਾਂ ਦੇ ਲੰਗਰ ਦੇ ਵਿੱਚ ਕੀ ਕੀ ਖਾਣ ਨੂੰ ਮਿਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਵੱਡੀ ਮਹੋਲੀ ਮਹੋਲੀ ਕਲਾਂ ਤੋਂ ਸੰਤ ਬਾਬਾ ਮੋਹਨ ਸਿੰਘ ਜੀ ਕਿਰਪਾਲ ਸਰ ਗੁਰਦੁਆਰਾ ਬਾਬਾ ਗੋਦਾ ਸਿੰਘ ਜੀ ਉਹਨਾਂ ਵੱਲੋਂ ਇਹ ਲੰਗਰ ਚਲਾਇਆ ਜਾ ਰਿਹਾ ਜੀ, ਸੰਪਰਦਾਇ ਰਾੜਾ ਸਾਹਿਬ। ਇੱਥੇ ਲੰਗਰ ਦੇ ਵਿੱਚ ਚਾਹ ਦੁੱਧ ਵਾਲੀ ਔਰ ਪਕੌੜੇ, ਪ੍ਰਸਾਦਾ ਪਾਣੀ, ਦਾਲ ਸਬਜ਼ੀ, ਸਾਰਾ ਕੁਝ ਲੰਗਰ ਇੱਥੇ ਚੱਲ ਰਿਹਾ ਜੀ। ਖੁੱਲ੍ਹਾ ਲੰਗਰ ਆਗਾ, ਤਿੰਨ ਦਿਨ ਤੋਂ ਚੱਲ ਰਿਹਾ ਲਗਾਤਾਰ। ਹਰੇਕ ਸਥਾਨ ਤੇ ਬਾਬਾ ਜੀ ਲੰਗਰ ਲਾਉਂਦੇ ਆ ਜਾ ਕੇ ਕਿਰਪਾਲਸਰ ਵਾਲੇ। ਹਰੇਕ ਜਗ੍ਹਾ ਤੇ ਖੁੱਲ੍ਹਾ ਲੰਗਰ ਚੱਲਦਾ ਜੀ, ਕੋਈ ਮਰਜ਼ੀ ਛਕੋ, ਪਕੌੜੇ, ਚਾਹ, ਪ੍ਰਸਾਦਾ ਪਾਣੀ, ਜੋ ਮਰਜ਼ੀ ਚੀਜ਼ ਖੁੱਲ੍ਹੀਆਂ ਵਰਤਦੀਆਂ ਨੇ ਔਰ ਹਰੇਕ ਸਾਲ ਲਾਉਂਦੇ ਆ ਔਰ ਖੁੱਲ੍ਹਾ ਲੰਗਰ ਵਰਤਦਾ।
ਠੀਕ ਹੈ।
ਸਵੇਰ ਤੋਂ ਲੈ ਕੇ ਰਾਤ ਦੇ ਗਿਆਰਾਂ ਬਾਰਾਂ ਵੱਜ ਜਾਣ, ਜਿੰਨੇ ਮਰਜ਼ੀ ਸੰਗਤ ਆਉਂਦੀ ਆ, ਉਹਨਾਂ ਚਿਰ ਖੁੱਲ੍ਹਾ ਲੰਗਰ ਚੱਲਦਾ ਜੀ। ਇਹ ਸਾਰੀ ਸੇਵਾ ਬਾਬਾ ਜੀ ਵੱਲੋਂ, ਧੰਨ ਧੰਨ ਬਾਬਾ ਮੋਹਨ ਸਿੰਘ ਜੀ, ਗੁਰਦੁਆਰਾ ਮਹੋਲੀ ਕਲਾਂ ਕਿਰਪਾਲਸਰ।
ਹਾਂਜੀ, ਇਹ ਲੰਗਰ ਜਿਵੇਂ ਦੱਸਿਆ ਮਹੋਲੀ ਕਲਾਂ ਦਾ, ਇਹ ਕਾਰ ਪਾਰਕਿੰਗ ਹੈ ਜੋ ਗੁਰਦੁਆਰਾ ਸਾਹਿਬ ਦੇ ਅੰਦਰ, ਉਹਦੇ ਬਿਲਕੁਲ ਨਾਲ ਹੈ ਤੇ ਜੋ ਵੀ ਸੰਗਤ ਲੰਗਰ ਛਕਣ ਲਈ ਇੱਥੇ ਪਹੁੰਚ ਸਕਦੀ ਹੈ। ਲਗਭਗ ਜਿਵੇਂ ਵੀਰ ਜੀ ਨੇ ਦੱਸਿਆ, ਅੱਧੀ ਰਾਤ ਤੱਕ ਲੰਗਰ ਚੱਲਦੇ ਨੇ ਇਹ, ਤੇ ਇੱਥੇ ਖਾਣੇ ਪੀਣੇ ਦੀ ਹਰੇਕ ਆਈਟਮ ਮਿਲਦੀ ਹੈ। ਹਾਂਜੀ, ਗੁਰਦੁਆਰਾ ਸਾਹਿਬ ਜਿਹੜੇ ਮਹੋਲੀ ਕਲਾਂ, ਉੱਥੇ ਹੈੱਡ ਗ੍ਰੰਥੀ ਨੇ ਵੀਰ ਜੀ, ਉਹ ਦੱਸਣਗੇ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਅੱਜ ਪੰਜਾਬ ਦੀ ਮਹਾਨ ਧਰਤੀ ਪਿੰਡ ਆਲੋਵਾਲ, ਜਿੱਥੇ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੇ ਜਨਮ ਲਿਆ। ਪਿਤਾ ਸਰਦਾਰ ਰਾਮ ਸਿੰਘ, ਮਾਤਾ ਰਤਨ ਕੌਰ ਦੇ ਕੁੱਖ ਨੂੰ ਭਾਗ ਲਾਏ ਨੇ। ਦੇਸਾਂ ਵਿਦੇਸਾਂ ਵਿੱਚੋਂ ਸੰਗਤਾਂ ਪਹੁੰਚ ਕੇ ਗੁਰੂ ਘਰ ਨਤਮਸਤਕ ਹੋ ਹੋ ਰਹੀਆਂ ਨੇ। ਉੱਥੇ ਹੀ ਸਾਡੇ ਮਹਾਨ ਪੁਰਸ਼ ਸ਼੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ ਮਹੋਲੀ ਕਲਾਂ ਵਾਲਿਆਂ ਵੱਲੋਂ ਪਹੁੰਚੀਆਂ ਸੰਗਤਾਂ ਨੂੰ ਹਜੂਰ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਅੱਜ ਫੇਰ ਇੱਕ ਵਾਰ ਮਹੋਲੀ ਦਾ ਲੰਗਰ, ਮਹੋਲੀ ਕਲਾਂ ਦਾ ਲੰਗਰ ਹੈ। ਅੱਜ ਤੁਹਾਨੂੰ ਫੇਰ ਦਿਖਾਉਂਦੇ ਆ ਅੱਜ ਦੀ ਕੀ ਸਥਿਤੀ ਹੈ ਲੰਗਰਾਂ ਦੀ। ਮਹੋਲੀ ਕਲਾਂ ਦਾ ਲੰਗਰ ਹੈ, ਦੇਖੋ ਤੁਸੀਂ ਕਿੰਨੇ ਸੇਵਾਦਾਰ। ਮਲੇਰਕੋਟਲਾ ਡਿਸਟ੍ਰਿਕਟ, ਮਹੋਲੀ ਕਲਾਂ, ਸੰਤ ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲਿਆਂ ਦੇ ਜਿਹੜੇ ਸੇਵਕ, ਉਹਨਾਂ ਨੇ ਚਲਾਇਆ ਹੋਇਆ ਇਹ ਲੰਗਰ। ਦੇਖੋ, ਨਿਰੰਤਰ ਪਕੌੜੇ, ਪੂਰੀਆਂ, ਬਦਾਣਾ, ਲੱਡੂ, ਬਰਫੀਆਂ। ਦੇਖੋ ਤੁਸੀਂ, ਆਹ ਦੇਖੋ ਵਿੱਚੇ ਫਰੂਟੀਆਂ ਮਾਜੇ। ਆਹ ਦੇਖੋ ਤੁਸੀਂ, ਸੰਗਤਾਂ ਨੂੰ ਵਰਤਾ ਰਹੇ ਨੇ ਵੀਰ ਜੀ। ਇਹ ਵੀਰੇ ਕਈ ਦਿਨ ਤੋਂ ਲਗਾਤਾਰ ਸੇਵਾ ਕਰ ਰਹੇ ਨੇ, ਬਹੁਤ ਬਹੁਤ ਜ਼ਿਆਦਾ ਸੇਵਾ ਦੇ ਵਿੱਚ ਇਹ ਮਤਲਬ ਆਏ ਨੇ ਇੱਥੇ ਕਿੰਨੇ ਦਿਨਾਂ ਤੋਂ ਹੀ।
ਮਹੌਲੀ ਕਲਾਂ ਦਾ ਲੰਗਰ ਹੈ ਜੀ। ਤੇ ਹੁਣ ਬਾਬਾ ਜੀ ਮੇਰੇ ਖਿਆਲ 'ਚ ਬਰਫੀ, ਬਤੀਸਾ ਇਹ ਵਰਤਾਉਣਗੇ। ਹੁਣ ਤੁਹਾਨੂੰ ਇੱਧਰ ਲੰਗਰ ਦਾ ਦ੍ਰਿਸ਼ ਦਿਖਾਉਂਦੇ ਆ, ਜਿੱਥੇ ਮਾਈਆਂ ਸੇਵਾ ਕਰ ਰਹੀਆਂ ਨੇ, ਪ੍ਰਸਾਦੇ ਬਣਾ ਰਹੀਆਂ ਨੇ, ਪੂਰੀਆਂ ਬਣਾ ਰਹੀਆਂ ਨੇ। ਦੇਖੋ ਜੀ, ਇਹ ਮਹੌਲੀ ਕਲਾਂ ਦਾ ਲੰਗਰ ਹੈ, ਜਿੱਥੇ ਪੂਰੀਆਂ ਦੀ ਸੇਵਾ ਚੱਲ ਰਹੀ ਹੈ। ਦੇਖੋ, ਪੂਰੀਆਂ ਲਗਾਤਾਰ ਬਣਾਈਆਂ ਜਾ ਰਹੀਆਂ ਨੇ, ਮਾਤਾਵਾਂ ਬਣਾ ਰਹੀਆਂ ਨੇ ਤੇ ਛੋਲੇ ਪੂਰੀਆਂ ਦੇ ਲੰਗਰ ਨਿਰੰਤਰ ਕਈ ਦਿਨਾਂ ਤੋਂ ਚੱਲ ਰਹੇ ਨੇ ਇੱਥੇ। ਉਹ ਪੂਰੀਆਂ ਫਿਰ ਇਹ ਮਾਈਆਂ ਹੀ ਵੇਲ ਰਹੀਆਂ ਨੇ ਇੱਥੇ ਤੇ ਫਿਰ ਉਦੋਂ ਬਾਅਦ ਪਕਾਈਆਂ ਜਾਂਦੀਆਂ ਨੇ, ਫਿਰ ਲੰਗਰ ਦੇ ਵਿੱਚ ਵਰਤਾਈਆਂ ਜਾਂਦੀਆਂ ਨੇ। ਉਹ ਪਰਲੇ ਪਾਸੇ ਪੰਗਤ ਲੱਗੀ ਹੋਈ ਹੈ, ਉੱਥੇ ਜਿਹੜੀ ਸੰਗਤ ਹੈ ਉਹ ਆ ਕੇ ਲੰਗਰ ਛਕਦੀ ਹੈ। ਇਹ ਬਾਬਾ ਜੀ ਲੰਗਰ ਛਕ ਰਹੇ ਨੇ, ਲੰਗਰ ਦੇ ਵਿੱਚ ਮਹੌਲੀ ਕਲਾਂ ਵਾਲਾ ਲੰਗਰ ਹੈ ਇਹ। ਦੋਸਤੋ, ਇਹ ਕਾਰ ਪਾਰਕਿੰਗ ਵਾਲੇ ਰਸਤੇ ਤੇ ਇਹ ਸੰਗਤਾਂ ਆ ਰਹੀਆਂ ਨੇ ਦੂਰੋਂ ਦੂਰੋਂ। ਦੇਖੋ ਬੀਬੀਆਂ, ਤੇ ਨਾਲ ਇੱਥੋਂ ਗੱਡੀਆਂ ਦੀ ਪਾਰਕਿੰਗ ਵੀ ਚੱਲ ਰਹੀ ਹੈ। ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ। ਲਓ ਜੀ, ਜਨਮ ਦਿਹਾੜੇ ਮਨਾਉਣ ਵਾਸਤੇ ਸੰਗਤ ਦੇਖੋ ਤੁਸੀਂ ਕਿੰਨੀ ਗਿਣਤੀ ਦੇ ਵਿੱਚ ਆ ਰਹੀ ਹੈ। ਕਰੋ ਜੀ ਦਰਸ਼ਨ, ਕਿੰਨੀ ਸੰਗਤ ਦੇ ਜਿਹੜਾ ਇਕੱਠ ਹੈ। ਇੱਧਰ ਤੁਹਾਨੂੰ ਦਿਖਾਉਂਦੇ ਆ ਆਈਸਕ੍ਰੀਮ ਦਾ ਲੰਗਰ। ਦੇਖੋ ਇੱਧਰ ਭੀੜ ਕਿਉਂ ਹੋਈ ਹੈ, ਆਈਸਕ੍ਰੀਮ ਨੂੰ ਬਹੁਤ ਜਿਹੜੇ ਬੱਚੇ ਪਸੰਦ ਕਰਦੇ ਨੇ। ਹੁਣ ਤੁਹਾਨੂੰ ਆਈਸਕ੍ਰੀਮ ਦਾ ਲੰਗਰ ਦਿਖਾਉਂਦੇ ਆ। ਦੇਖੋ ਸਾਹਮਣੇ ਲਾਇਆ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਜਨਮ ਦਿਹਾੜੇ ਪੰਜ ਦਸੰਬਰ ਪੰਜ ਅਗਸਤ ਪੰਜ ਅਗਸਤ ਦੋ ਹਜ਼ਾਰ ਪੱਚੀ ਜਨਮ ਦਿਹਾੜਾ। ਤੇ ਦੇਖੋ ਕਿੰਨੀ ਜ਼ਿਆਦਾ ਸੰਗਤ ਪਹੁੰਚੀ ਹੈ ਜਨਮ ਦਿਹਾੜਾ ਮਨਾਉਣ ਲਈ। ਹੁਣ ਤੁਹਾਨੂੰ ਆਈਸਕ੍ਰੀਮ ਦੇ ਲੰਗਰ ਦੇ ਵਿੱਚ ਕਿੰਨੀ ਰੌਣਕ ਆ ਉਹ ਦਿਖਾਉਂਦੇ ਆ। ਦੇਖੋ ਜੀ, ਬੈਰੀਗੇਡ ਲਾ ਕੇ ਇਹਨਾਂ ਨੇ ਮਤਲਬ ਜਿਹੜਾ ਕੰਟਰੋਲ ਕੀਤਾ ਹੋਇਆ ਸੰਗਤ ਨੂੰ, ਕਿਉਂਕਿ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ ਆਈਸਕ੍ਰੀਮ ਖਾਣ ਲਈ। ਦੇਖੋ, ਇਹ ਸਿਰਫ ਆਈਸਕ੍ਰੀਮ ਦਾ ਲੰਗਰ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਆਹ ਦੇਖੋ ਆਈਸਕ੍ਰੀਮ ਪਾ ਪਾ ਕੇ ਬਾਟੀਆਂ 'ਚ ਨਾਲ ਚਮਚੇ। ਬਹੁਤ ਵਿਸ਼ਾਲ ਲੰਗਰ ਹੈ ਤੇ ਬਹੁਤ ਸੰਗਤ ਇੱਥੇ ਪਹੁੰਚੀ ਹੈ ਆਈਸਕ੍ਰੀਮ ਦਾ ਲੰਗਰ ਛਕਣ ਲਈ।
ਹੁਣ ਤੁਸੀਂ ਦੇਖ ਸਕਦੇ ਹੋ ਜਿੰਨੀ ਸੰਗਤ ਇੱਥੇ ਪਹੁੰਚੀ ਹੈ ਵੀ ਕਿੰਨੀ ਗਿਣਤੀ ਦੇ ਵਿੱਚ ਜਨਮ ਦਿਹਾੜੇ ਨੂੰ ਮਨਾਉਣ ਲਈ ਆਈ ਆ ਸੰਗਤ। ਦੇਖੋ ਜੀ, ਆਈਸਕ੍ਰੀਮ ਖਾ ਰਹੀ ਆ ਸੰਗਤ ਤੇ ਪ੍ਰਬੰਧਕ ਆਪਣਾ ਪ੍ਰਬੰਧਾਂ ਦੇ ਵਿੱਚ ਜ਼ੋਰ ਲਾਇਆ, ਕਿਉਂਕਿ ਇੰਨੀ ਵਿਸ਼ਾਲ ਗਿਣਤੀ ਦੇ ਵਿੱਚ ਜਦੋਂ ਸੰਗਤਾਂ ਆਉਂਦੀਆਂ ਨੇ ਤਾਂ ਪ੍ਰਬੰਧਾਂ ਦੀ ਬਹੁਤ ਲੋੜ ਪੈਂਦੀ ਹੈ। ਦੋਸਤੋ, ਹੁਣ ਆਪਾਂ ਪਹੁੰਚ ਗਏ ਉਸ ਜਗ੍ਹਾ ਤੇ ਜਿਸ ਜਗ੍ਹਾ ਤੇ ਆਈਸਕ੍ਰੀਮ ਵਰਤਾਈ ਜਾਂਦੀ ਹੈ ਤੇ ਪ੍ਰਬੰਧਕਾਂ ਨੇ ਪ੍ਰਬੰਧ ਕਿਵੇਂ ਕੀਤੇ ਨੇ ਇਹ ਦੇਖੋ, ਕਿਵੇਂ ਇਹਨਾਂ ਨੇ ਬੈਰੀਗੇਡਸ ਲਾ ਕੇ ਰੋਜ਼ ਬਣਾਈਆਂ ਨੇ, ਅਲੱਗ-ਅਲੱਗ ਲਾਈਨਾਂ ਦੇ ਵਿੱਚ ਲੱਗ ਕੇ ਆਈਸਕ੍ਰੀਮ ਮਿਲਦੀ ਹੈ। ਦੇਖੋ ਕਿਹੜੇ-ਕਿਹੜੇ ਫਲੇਵਰ ਨੇ। ਦੇਖੋ ਐਚ ਐਫ ਸੁਪਰ ਕੰਪਨੀ ਦੀ ਜਿਹੜੀ ਇਸ ਟਾਈਮ ਆਈਸਕ੍ਰੀਮ ਉਹ ਮਿਲ ਰਹੀ ਹੈ। ਦੇਖੋ ਸੰਤ ਬਾਬਾ ਈਸਰ ਸਿੰਘ ਦੇ ਜਨਮ ਦਿਹਾੜੇ ਦੇ ਉੱਪਰ ਆਈਸਕ੍ਰੀਮ ਦਾ ਲੰਗਰ ਦੇਖ ਰਹੇ ਹੋ ਤੁਸੀਂ। ਦੇਖੋ ਕਿੰਨੀ ਗਿਣਤੀ ਦੇ ਵਿੱਚ ਜਿਹੜੇ ਪ੍ਰਬੰਧਕ ਨੇ ਉਹ ਆਈਸਕ੍ਰੀਮ ਵਰਤਾ ਰਹੇ ਨੇ। ਇਧਰੋਂ ਕਿੰਨੀ ਗਿਣਤੀ ਦੇ ਵਿੱਚ ਨਵੀਆਂ ਆਈਸਕ੍ਰੀਮ ਦੇ ਜਿਹੜੇ ਬਾਕਸ ਉਹ ਆ ਰਹੇ ਨੇ, ਕਿਉਂਕਿ ਲਾਗਤ ਬਹੁਤ ਜ਼ਿਆਦਾ, ਸੰਗਤ ਪਹੁੰਚੀ ਬਹੁਤ ਹੈ। ਦੇਖੋ ਤੁਸੀਂ ਕਰੋ ਦਰਸ਼ਨ। ਦੇਖੋ ਇਹ ਸਾਰੀ ਸੰਗਤ ਆਈਸਕ੍ਰੀਮ ਦਾ ਲੰਗਰ ਛਕਣ ਲਈ ਆਈ ਆ। ਹਾਂਜੀ, ਕਿੱਥੇ ਦਾ ਲੰਗਰ ਹੈ ਜੀ ਇਹ? ਰਾੜਾ ਬੋਲ ਦੋਗੇ ਕੁਛ? ਦੋਸਤੋ, ਇਹ ਜਿਹੜਾ ਆਈਸਕ੍ਰੀਮ ਦਾ ਲੰਗਰ ਆਪਾਂ ਦੇਖਿਆ ਹੋਣਾ, ਇਹ ਰਾੜਾ ਸਾਹਿਬ ਵਾਲੇ ਬਾਬਿਆਂ ਦਾ ਲੰਗਰ ਹੈ ਤੇ ਇਹਦੇ ਬਾਰੇ ਜਿਹੜੇ ਪ੍ਰਬੰਧਕ ਨੇ ਉਹ ਦੱਸਣਗੇ ਆਪਾਂ ਨੂੰ ਵੀ ਕਿੱਥੋਂ ਇਹ ਲੰਗਰ ਲਗਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਤ ਬਾਬਾ ਈਸਰ ਸਿੰਘ ਦੇ ਜੀ ਜਨਮ ਦੀ ਖੁਸ਼ੀ ਦੇ ਵਿੱਚ ਇੱਕ ਸੌ ਵੀਹਵਾਂ ਜਨਮ ਦਿਨ ਹੈ ਇਹਨਾਂ ਦਾ। ਇਹ ਜਿਹੜੀ ਬਰਤਨ ਸੁਸਾਇਟੀ ਕਮੇਟੀ ਹੈ, ਭਾਂਡੇ ਸਾਫ਼ ਕਰਦੀ ਹੈ ਜਿਹੜੇ ਰਾੜਾ ਸਾਹਿਬ ਲੰਗਰ ਦੀ ਬੈਕ ਸਾਈਡ, ਇਹ ਉਹਨਾਂ ਕੰਨੀਓਂ ਲਗਾਇਆ ਜਾਂਦਾ ਜੀ। ਇਹ ਮਹਾਰਾਜ ਦੀ ਕਿਰਪਾ ਉਹ ਸੰਗਤਾਂ ਤੇ ਸੇਵਾਦਾਰਾਂ ਤੇ। ਇਹ ਘੱਟੋ ਘੱਟ ਬਜਟ ਇਹਦਾ ਛੇ ਲੱਖ ਤੋਂ ਸੱਤ ਲੱਖ ਰੁਪਈਆ ਹੋ ਜਾਂਦਾ। ਇਹ ਪੰਦਰਾਂ ਸੋਲਾਂ ਸਾਲ ਤੋਂ ਲਗਾਤਾਰ ਚੱਲ ਰਿਹਾ ਜੀ। ਇਹ ਸੰਤ ਮਹਾਰਾਜ ਦੀ ਰਹਿਨੁਮਾਈ ਦੇ ਹੇਠ ਚੱਲ ਰਿਹਾ, ਉਹਨਾਂ ਦੀ ਕਿਰਪਾ ਦੇ ਸਦਕਾ ਚੱਲ ਰਿਹਾ ਹੈ।
ਕਿੰਨੇ ਦਿਨ ਚੱਲਦਾ ਜੀ ਇਹ?
ਇਹ ਇੱਕ ਦਿਨ ਜੀ, ਸਵੇਰੇ ਦਸ ਵਜੇ ਤੋਂ ਛੇ ਵਜੇ ਤੱਕ।
ਠੀਕ ਹੈ ਜੀ, ਬੋਲ ਦੋ ਵੀ
ਛੇ ਵਜੇ ਤੋਂ ਪਹਿਲਾਂ ਪਹਿਲਾਂ ਜਿਨ੍ਹਾਂ ਨੇ ਆਈਸਕ੍ਰੀਮ ਦਾ ਲੰਗਰ ਛਕਣਾ ਹੈ, ਉਹ ਇੱਥੇ ਆ ਕੇ ਛਕ ਸਕਦੇ ਆ। ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕੀ ਫਤਿਹ।
ਦਾ ਲੰਗਰ ਦਾ ਆਪਾਂ ਦਿਖਾਇਆ ਤੁਹਾਨੂੰ ਵੇਰਵਾ। ਇਹਦੇ ਵਿੱਚ ਵੀ ਬਾਬਿਆਂ ਨੇ ਮਤਲਬ ਲੇਡੀਜ਼ ਤੇ ਜੈਂਟਸ ਦਾ ਅਲੱਗ-ਅਲੱਗ ਜਿਹੜਾ ਬਣਾਇਆ ਜਗ੍ਹਾ। ਇਹ ਸੱਜੇ ਹੱਥ ਲੇਡੀਜ਼ ਅਲੱਗ ਨੇ ਤੇ ਖੱਬੇ ਹੱਥ ਜਿਹੜੇ ਜੈਂਟਸ ਅਲੱਗ ਨੇ। ਆਉਂਦੇ ਆਉਂਦੇ ਕਹੇ ਆਇਆ ਆਇਆ ਬਸ। ਦੇਖੋ ਜੀ, ਕਿੰਨੀ ਸੰਗਤ ਆਈਸਕ੍ਰੀਮਾਂ ਦੇ ਲੰਗਰਾਂ ਦੇ ਬਾਹਰ, ਪ੍ਰਬੰਧਕਾਂ ਦੀ ਟੀਮ।